ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ, ਹਨਾ, ਜਿਵੇਂ ਐਵੇਂ ਦਾ ਸੂਟ ਹੁੰਦਾ ਜਿਹੜਾ ਗਲੇ ਵਾਲਾ ਸੂਟ ਵਰਕ ਵਾਲਾ, ਤੇ ਉਹ ਆਪਾਂ ਨੇ ਆਪਣਾ ਫਰੰਟ ਪੀਸ ਕਿਵੇਂ ਕੱਢਣਾ, ਇਹਦਾ ਗਲਾ ਤੇ ਮਤਲਬ ਕਿ ਘੇਰਾ ਕੱਢਿਆ ਹੋਇਆ, ਦੇਖੋ ਹਨਾ, ਘੇਰਾ ਕੱਢਿਆ ਹੋਇਆ, ਇਹ ਆਪਾਂ ਨੇ ਕਿਵੇਂ ਕੱਢਣਾ ਹਨਾ ਫਰੰਟ ਪੱਲਾ। ਤੇ ਜਿਹੜੇ ਗਲੇ ਦੇ ਵਿੱਚ ਜ਼ਿਆਦਾ ਚੌੜਾਈ ਹੁੰਦੀ ਹੈ ਕਿ ਆਪਾਂ ਨੇ ਸਾਢੇ ਪੰਜ ਛੇ ਇੰਚ ਤੱਕ ਰੱਖਣੀ ਹੁੰਦੀ ਹੈ, ਜਿਵੇਂ ਇਹਦੀ ਚੌੜਾਈ ਹੈਗੀ ਹੈ ਜੀ ਸਾਢੇ ਸੱਤ ਹਨਾ। ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਆਜੋ ਆਪਾਂ ਹੁਣ ਇਹਦੀ ਕਰਦੇ ਹਾਂ ਕਟਾਈ, ਤੁਹਾਨੂੰ ਐਨ ਬਰੀਕੀ ਦੇ ਨਾਲ ਦੱਸਾਂਗੇ ਕਿ ਇਸ ਦੀ ਕਟਾਈ ਤੇ ਇਸ ਦੇ ਵਿੱਚ ਕੱਪੜਾ ਕਿੱਦਾਂ ਘਟਾਇਆ ਜਾਂਦਾ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਜਿਨ੍ਹਾਂ ਨੂੰ ਸਾਡੀ ਕਟਾਈ ਵਧੀਆ ਲੱਗੇ ਹਨਾ, ਸਾਡੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਆਜੋ ਫਿਰ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਦੇਖੋ ਇਹਨੂੰ ਫੋਲਡ ਕਰ ਲੈਣਾ ਹਨਾ। ਫੋਲਡ ਕਰਨ ਤੋਂ ਬਾਅਦ ਆਪਾਂ ਨੇ ਆ ਦੇਖੋ, ਇਹ ਜੋ ਗਲਾ ਹੁੰਦਾ ਨਾ, ਇਸ ਨੂੰ ਦੂਸਰੀ ਤਹਿ ਨਾਲ ਫੋਲਡ ਕਰਕੇ ਮਿਲਾ ਲੈਣਾ, ਠੀਕ ਹੈ ਜੀ। ਪਹਿਲਾਂ ਇਸ ਨੂੰ ਆਪਾਂ ਨੇ ਆ ਦੇਖੋ, ਪਹਿਲਾਂ ਇਸ ਨੂੰ ਆਪਾਂ ਨੇ ਵੱਖ ਕਰ ਲਿਆ ਹਨਾ। ਵੱਖ ਕਰਨ ਤੋਂ ਬਾਅਦ ਇਸ ਆ ਇਧਰਲਾ ਪਾਸਾ ਫੜ ਕੇ ਨਾ ਇਧਰ ਐ ਲਾ ਲੈਣਾ, ਠੀਕ ਹੈ ਜੀ। ਆ ਦੇਖੋ, ਉਸ ਤੋਂ ਬਾਅਦ ਆਪਾਂ ਨੇ ਘੇਰਾ ਮਿਲਾ ਲੈਣਾ, ਘੇਰਾ ਮਿਲਾ ਲਿਆ। ਫਿਰ ਦੇਖੋ ਇਸ ਦੀ ਇਹ ਸੈਟਿੰਗ ਕਰ ਲੈਣੀ ਹੈ। ਇਸ ਦੀ ਸੈਟਿੰਗ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ, ਦੇਖੋ ਐਵੇਂ ਕਰਕੇ, ਆ ਦੇਖੋ ਜੀ, ਐਵੇਂ ਕਰਕੇ ਸਿਰੇ ਤੱਕ ਜੋ ਵੀ ਡਿਜ਼ਾਈਨ ਹੈ ਹਨਾ ਬਣਿਆ ਹੋਇਆ, ਅੰਬੀ ਵਗੈਰਾ ਦਾ ਜਾਂ ਕੋਈ ਫਲਾਵਰ ਬਣਿਆ ਹੋਇਆ, ਉਸਦਾ ਤੁਸੀਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਸੈਂਟਰ ਕਰਨ ਤੋਂ ਬਾਅਦ ਆ ਦੇਖੋ ਵਿੱਚ ਉਹਨਾਂ ਨੇ ਜਗ੍ਹਾ ਛੱਡੀ ਹੁੰਦੀ ਹੈ ਬਟਨ ਵਗੈਰਾ ਲਾਉਣ ਨੂੰ ਥੋੜੀ ਜਿਹੀ, ਉਸ ਦਾ ਅੱਧ ਕਰ ਲੈਣਾ ਆਪਾਂ ਨੇ। ਅੱਧ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਦੀ ਤਰੀਜ ਬਿਠਾ ਲੈਣੀ ਹੈ, ਪ੍ਰੈਸ ਕਰ ਲੈਣੀ ਹੈ ਇਸਨੂੰ, ਠੀਕ ਹੈ ਜੀ। ਪ੍ਰੈਸ ਕਰਨ ਤੋਂ ਬਾਅਦ ਘੇਰਾ ਵੀ ਨਾਪ ਲੈਣਾ ਪੂਰਾ, ਘੇਰੇ ਨਾਲ ਘੇਰਾ ਮਿਲਾ ਲੈਣਾ ਪੂਰਾ। ਤੇ ਦੇਖੋ ਹੁਣ ਜਿਹੜਾ ਆਪਣਾ ਉੱਪਰਲਾ ਕੱਪੜਾ ਨਾ, ਤੁਸੀਂ ਪਹਿਲਾਂ ਇਹ ਨਾਪ ਲੈਣਾ ਵੀ ਹਨਾ ਜਿੰਨਾ ਇਹ ਹੋਇਆ ਹੋਇਆ ਸਾਈਡ ਤੇ ਕਿੰਨਾ ਵਧਮਾ ਆਇਆ ਹੋਇਆ। ਆ ਦੇਖੋ ਇਹ ਆਇਆ ਹੋਇਆ ਜੀ ਸਾਢੇ ਵੀਹ ਹਨਾ, ਆਪਾਂ ਨੇ ਐਵੇਂ ਸਾਢੇ ਵੀਹ ਰੱਖਣਾ। ਦੇਖੋ ਜਿਵੇਂ ਇੱਥੇ ਘੱਟ ਆ ਥੋੜਾ ਜਿਹਾ ਨਾ, ਤੇ ਆਪਾਂ ਇਹਨੂੰ ਇੱਧਰ ਹੋਰ ਖਿੱਚਾਂਗੇ, ਠੀਕ ਹੈ ਜੀ।
ਇਸ ਨਾਲ ਬਿਲਕੁਲ ਵੀ ਏਦਾਂ ਕਟਾਈ ਕਰਨ ਨਾਲ ਬਿਲਕੁਲ ਵੀ ਕਾਣ ਨਹੀਂ ਪੈਂਦੀ ਹੈਗੀ, ਮਤਲਬ ਐਨ ਪਰਫੈਕਟ ਆਉਂਦਾ। ਆ ਦੇਖੋ, ਸਾਢੇ ਵੀਹ ਹੋ ਗਿਆ ਨਾ, ਸਾਢੇ ਵੀਹ ਹੋ ਗਿਆ, ਇੱਧਰੋਂ ਵੀ ਸਾਢੇ ਵੀਹ ਹੋ ਗਿਆ, ਠੀਕ ਹੈ ਜੀ। ਤੇ ਹੁਣ ਇਹਦਾ ਆਪਾਂ ਨੇ ਸੈਂਟਰ ਲੈ ਲਿਆ ਹਨਾ, ਸੈਂਟਰ ਲੈ ਕੇ ਇਸ ਨੂੰ ਪ੍ਰੈਸ ਕਰ ਲੈਣੇ। ਜੇ ਤੁਸੀਂ ਚਾਹੁੰਦੇ ਹੋ ਤਾਂ ਹਨਾ ਵੀ ਨਾ ਹਿੱਲੇ ਤਿਲਕਣ, ਕਈ ਕਵਰ ਕਰੇਬ ਵਗੈਰਾ ਦਾ ਕੱਪੜਾ ਹੁੰਦਾ, ਜ਼ੋਰ ਜੱਕਦਾ ਹੁੰਦਾ, ਤੁਸੀਂ ਸੇਫਟੀ ਪਿੰਨ ਲਾ ਲੈਣੇ ਨੇ। ਜਿਵੇਂ ਇਹ ਤਾਂ ਜਾਮ ਕਾਟਨ ਹੈ, ਤੁਸੀਂ ਸੇਫਟੀ ਪਿੰਨ ਲਾ ਲੈਣੇ ਨੇ ਇੱਥੇ ਆ ਕੇ। ਤੇ ਹੁਣ ਆਪਣਾ ਜਿਹੜਾ ਉਹ ਹੈਗਾ ਘੇਰਾ ਹੈਗਾ, ਉਹ ਹੈਗਾ ਸਾਡੇ ਘੇਰਾ ਹੈਗਾ ਬਾਈ, ਠੀਕ ਹੈ ਜੀ। ਬਾਈ ਤੇ ਆਪਾਂ ਨੇ ਦੋ ਇੰਚ ਵੱਧ ਲੈਣਾ, ਬਾਈ ਦਾ ਅੱਧ ਹੋ ਗਿਆ ਗਿਆਰਾਂ ਤੇ ਆਪਾਂ ਦੋ ਇੰਚ ਵੱਧ ਲੈਣਾ, ਠੀਕ ਹੈ ਜੀ। ਤੇ ਆਪਾਂ ਤੇਰਾਂ ਤੇਰਾਂ ਇੰਚ ਲਵਾਂਗੇ, ਠੀਕ ਹੈ ਜੀ। ਤੇਰਾਂ ਇੰਚ ਕੱਢਾਂਗੇ ਆਪਣਾ ਫਰੰਟ ਪੀਸ ਦਾ, ਹੈਵੀ ਨਾਪ ਹੈ ਇਹ। ਆਹ ਦੇਖੋ, ਤੇਰਾਂ ਇੰਚ, ਠੀਕ ਹੈ ਜੀ। ਇਸ ਤੇ ਫਿਰ ਤੁਸੀਂ ਹੁਣ ਲੰਬੀ ਨਿਸ਼ਾਨੀ ਲਾ ਲਓ ਇੰਚੀ ਟੇਪ ਦੀ ਹੈਲਪ ਨਾਲ। ਐਵੇਂ ਕਰਨ ਨਾਲ ਨਾ ਕਈ ਭੈਣਾਂ ਹੁਣ ਜਿਹੜੀਆਂ ਨਵੀਆਂ ਨੇ ਕੰਮ ਸਿੱਖ ਰਹੀਆਂ ਨੇ ਹਨਾ, ਉਹ ਉਲਝ ਜਾਂਦੀਆਂ ਨੇ ਹਨਾ ਕਿਵੇਂ ਕਰੀਏ। ਕਈ ਵਾਰੀ ਹਨਾ ਗਲੇ ਦਾ ਤਾਂ ਆਪਾਂ ਸੈਂਟਰ ਕਰ ਲੈਂਦੇ ਆ, ਗਲੇ ਦੇ ਸੈਂਟਰ ਕਰਨ ਤੋਂ ਬਾਅਦ ਜਿਹੜਾ ਆਪਣਾ, ਹਾਂਜੀ ਕੋਈ ਯਾਦ ਕਰ ਰਿਹਾ, ਗਲੇ ਦਾ ਤਾਂ ਸੈਂਟਰ ਆਪਾਂ ਕਰ ਲੈਂਦੇ ਹਾਂ, ਠੀਕ ਹੈ। ਤੇ ਘੇਰਾ ਅੱਧਾ ਹੋ ਜਾਂਦਾ, ਜਿਵੇਂ ਅੱਧੇ ਘੇਰੇ ਤੇ ਕਢਾਈ ਆ ਗਈ, ਦੋ ਤਿੰਨ ਇੰਚ ਖਾਲੀ ਰਹਿ ਜਾਂਦਾ, ਜਿਹੜਾ ਆਪਾਂ ਨੂੰ ਅੱਗੇ ਜਾ ਕੇ ਪਤਾ ਲੱਗਦਾ ਨਾ ਵੀ ਹਾਏ ਆਹ ਕੀ ਹੋ ਗਿਆ ਨਾ। ਤੇ ਦੇਖੋ ਇਸ ਤੋਂ ਬਾਅਦ ਆਪਣਾ ਤੀਰਾ ਲਿਆ, ਤੀਰਾ ਲਿਆ ਜੀ ਉਹਨਾਂ ਦਾ ਸਾਢੇ ਛੇ, ਤੀਰਾ ਲਿਆ ਜੀ ਆਪਾਂ ਇਹਨਾਂ ਦਾ ਸਾਢੇ ਛੇ, ਠੀਕ ਹੈ ਜੀ। ਤੇ ਸਾਢੇ ਸੱਤ ਲਿਆ ਮੋਢਾ, ਤੇ ਸਾਢੇ ਸੱਤ ਲਿਆ ਮੋਢਾ, ਠੀਕ ਹੈ ਜੀ। ਸਾਢੇ ਸੱਤ ਇੱਥੋਂ ਥੋੜ੍ਹੀ ਜਿਹੀ ਏਦਾਂ ਮਿਲਾਤੀ। ਸਾਢੇ ਸੱਤ ਲੈਣ ਤੋਂ ਬਾਅਦ ਫਿਰ ਇਸ ਤੋਂ ਬਾਅਦ ਆਪਾਂ ਲਾਵਾਂਗੇ ਚੈਸਟ ਦੀ ਨਿਸ਼ਾਨੀ ਜਿਹੜੀ ਹੈਗੀ ਹੈ ਕਿ ਬਾਈ, ਠੀਕ ਹੈ ਜੀ, ਬਾਈ ਹੈਗੀ ਹੈ ਤੇ ਆਪਾਂ ਸਾਢੇ ਗਿਆਰਾਂ ਲਾਵਾਂਗੇ। ਸਾਢੇ ਗਿਆਰਾਂ ਲਾਉਣ ਤੋਂ ਬਾਅਦ ਇਸ ਦਾ ਲਵਾਂਗੇ ਜੀ ਆਪਾਂ ਅੱਧ, ਫਿਰ ਇਸ ਨੂੰ ਏਦਾਂ ਗੁਲਾਈ ਦੇ ਦਾਂਗੇ, ਠੀਕ ਹੈ ਜੀ। ਏਦਾਂ ਗੁਲਾਈ ਦੇਣ ਤੋਂ ਬਾਅਦ ਫਿਰ ਇਸ ਦੀ ਦੂਜੀ ਗੁਲਾਈ ਆਪਾਂ ਐਵੇਂ ਦੇਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇਸਦੀਆਂ ਲਾਵਾਂਗੇ ਪਲੇਟਾਂ ਦੀ ਨਿਸ਼ਾਨੀ। ਪਲੇਟਾਂ ਹੈਗੀਆਂ ਇਹਨਾਂ ਦੀਆਂ ਬਾਰਾਂ ਤੇ, ਤੇ ਆਪਾਂ ਲਾਵਾਂਗੇ ਸਾਢੇ ਬਾਰਾਂ, ਠੀਕ ਹੈ ਜੀ। ਅੱਧਾ ਇੰਚ ਦਾ ਉੱਪਰ ਦਾ ਮਾਰਜਨ ਰੱਖਾਂਗੇ ਤੇ ਸਾਢੇ ਤਿੰਨ ਇੰਚ ਤੇ ਪਲੇਟ ਆ ਆਊਗੀ ਤੇ ਸੱਤ ਇੰਚ ਪਲੇਟ ਦੀ ਲੰਬਾਈ ਹੋਊਗੀ। ਤੇ ਇੱਧਰੋਂ ਆ ਗਿਆ ਦੋ ਇੰਚ, ਠੀਕ ਹੈ ਜੀ। ਤੇ ਇਹਦਾ ਲੰਬੀ ਪਲੇਟ ਦਾ ਲੈ ਲੈਣਾ ਆਪਾਂ ਨੇ, ਕਰ ਲੈਣਾ ਅੱਧ। ਅੱਧ ਕਰਨ ਤੋਂ ਬਾਅਦ ਜੀ ਇਹਦਾ ਆ ਗਿਆ ਸੋਲਾਂ ਜਿੱਦਾਂ ਹਨਾ, ਸੋਲਾਂ ਆ ਗਿਆ ਨਾ, ਸੋਲਾਂ ਆ ਗਿਆ। ਤੇ ਆਪਾਂ ਇੱਥੇ ਲਾਉਣੀ ਆ ਸੋਲਾਂ ਤੇ ਨਿਸ਼ਾਨੀ, ਤੇ ਸੋਲਾਂ ਤੋਂ ਲਾਉਣ ਇਹ ਜਿਹੜੀ ਪਲੇਟ ਆਪਾਂ ਨੇ ਏਦਾਂ ਮਿਲਾ ਦੇਣੀ ਆ। ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਫਿਰ ਆਪਾਂ ਇਹ ਵਾਲੀ ਪਲੇਟ ਲਾਵਾਂਗੇ। ਇਹ ਪਲੇਟ ਦਾ ਮਾਰਜਨ ਰੱਖਾਂਗੇ ਆਪਾਂ ਢਾਈ ਇੰਚ, ਢਾਈ ਵੀ ਰੱਖ ਸਕਦੇ ਹਾਂ, ਤਿੰਨ ਵੀ ਰੱਖ ਸਕਦੇ ਹਾਂ। ਠੀਕ ਹੈ ਜੀ, ਦੇਖੋ, ਠੀਕ ਹੈ। ਤੇ ਮੇਨ ਸਿਲਾਈ ਹੈ ਇਹਨਾਂ ਦੀ ਸਾਢੇ ਚੌਦਾਂ, ਠੀਕ ਹੈ ਜੀ। ਤੇ ਹਿੱਪ ਹੈਗੀ ਆ ਬਾਈ, ਤੇ ਕਮਰ ਹੈਗੀ ਆ ਜੀ ਇਹਨਾਂ ਦੀ ਵੀਹ, ਵੀਹ ਕਮਰ ਦਸ ਆਉਂਦਾ, ਤੇ ਆਪਾਂ ਲਾਵਾਂਗੇ ਜੀ ਸਾਢੇ ਦਸ, ਗਿਆਰਾਂ। ਠੀਕ ਹੈ ਜੀ। ਆ ਦੇਖੋ, ਇਹ ਆਪਣਾ ਹੋ ਗਿਆ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਤੁਸੀਂ ਦੇਖਿਓ ਹਨਾ। ਆਪਾਂ ਕਰਦੇ ਹਾਂ ਇਸ ਦੀ ਕਟਾਈ। ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਇਹਨੂੰ ਪੂਰੇ ਨੂੰ ਕੱਢ ਲਾਂਗੇ ਪਹਿਲਾਂ। ਪੂਰਾ ਪੱਲਾ ਕੱਢਣ ਤੋਂ ਬਾਅਦ, ਠੀਕ ਹੈ ਜੀ, ਆਪਾਂ ਇਹਦੀ ਫਿਟਿੰਗ ਕੱਢ ਲਾਂਗੇ। ਦੇਖੋ ਜੀ, ਆਪਾਂ ਨੇ ਫਰੰਟ ਪੱਲਾ ਕੱਢ ਲਿਆ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਦੀ ਕਰ ਦਾਂਗੇ ਕਟਾਈ। ਹਾਂਜੀ, ਲਾ ਦਾਂਗੇ ਟੱਕ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜਿੱਥੇ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।